ਬਰਸਾਤਾਂ ਦੇ ਮੌਸਮ ਦੇ ਵਿੱਚ ਅਕਸਰ ਡੇਂਗੂ ਦੇ ਮੱਛਰ ਜ਼ਰੂਰ ਭਿਣਭਣਾਉਂਦੇ ਦੇਖੇ ਜਾਂਦੇ ਨੇ। ਤਾਂ ਕੀ ਕੁਝ ਲੱਛਣ ਹੁੰਦੇ ਨੇ ਡੇਂਗੂ ਅਗਰ ਤੁਹਾਨੂੰ ਫੜਨਾ ਹੋਵੇ ਤਾਂ ਡਾਕਟਰ ਦੀ ਸਲਾਹ ਕੀ ਲੈਣੀ ਚਾਹੀਦੀ ਹੈ? ਗੱਲਬਾਤ ਕਰਨ ਲਈ ਸਾਡੇ ਨਾਲ ਡਾਕਟਰ ਪੁਨੀਤ ਮੌਜੂਦ ਨੇ। ਸਰ, ਅਗਰ ਡੇਂਗੂ ਦੀ ਗੱਲ ਕਰੀਏ ਤਾਂ ਪਤਾ ਕਿੱਦਾਂ ਲੱਗਦਾ ਕਿ ਮੱਛਰ ਲੜ ਗਿਆ ਤਾਂ ਡੇਂਗੂ ਜਿਹੜਾ ਵਿਅਕਤੀ ਨੂੰ ਹੋ ਚੁੱਕਿਆ?
ਦੇਖੋ, ਕਈ ਵਾਰੀ ਆਪਾਂ ਨੂੰ ਆਪਾਂ ਆਪ ਹੀ ਦੇਖ ਰਹੇ ਹੁੰਦੇ ਹਾਂ, ਆਪਾਂ ਨੂੰ ਬੈਠੇ ਹੁੰਦੇ ਹਾਂ, ਸੋ ਰਹੇ ਹੁੰਦੇ ਹਾਂ, ਇੱਕਦਮ ਮੱਛਰ ਕੱਟਦਾ, ਆਪਾਂ ਖਾਰਿਸ਼ ਕਰਨ ਲੱਗ ਜਾਂਦੇ ਹਾਂ, ਨਿਸ਼ਾਨ ਬਣ ਜਾਂਦਾ ਹੈਗਾ। ਮੋਸਟਲੀ ਕੀ ਹੁੰਦਾ, ਜਿਹੜਾ ਡੇਂਗੂ ਬਾਈਟ ਹੈ, ਡੇ ਟਾਈਮ ਬਾਈਟਰਸ ਨੇ, ਫਰੈਸ਼ ਵਾਟਰਸ ਨੇ। ਕਈ ਵਾਰ ਆਪਾਂ ਕਹਿੰਦੇ ਵੀ ਗੰਦਾ ਪਾਣੀ ਖੜ੍ਹਾ, ਮੋਸਟਲੀ ਉੱਥੇ ਨਹੀਂ ਹੁੰਦੇ, ਦਿਨ ਦੇ ਟਾਈਮ ਬਾਈਟ ਕਰਦੇ ਨੇ। ਅਤੇ ਜਦੋਂ ਤੁਹਾਨੂੰ ਮੋਸਕੀਟੋ ਬਾਈਟ ਦੀ ਹਿਸਟਰੀ ਹੈ, ਇਹ ਤਾਂ ਆਪਾਂ ਨੂੰ ਆਪ ਪਤਾ ਲੱਗਿਆ ਹੁੰਦਾ, ਜਿਹਨੂੰ ਕੱਟਿਆ ਹੁੰਦਾ ਉਹਨੂੰ ਪਤਾ ਲੱਗ ਜਾਂਦਾ ਮੋਸਟਲੀ। ਅਤੇ ਉਸ ਤੋਂ ਬਾਅਦ ਆਪਾਂ ਨੂੰ ਫੀਵਰ ਆਉਣਾ ਸ਼ੁਰੂ ਹੋ ਗਿਆ ਤਾਂ ਆਪਾਂ ਸਸਪੈਕਟ ਕਰਦੇ ਹਾਂ, ਇੱਕ ਬਾਈਟ ਦੀ ਹਿਸਟਰੀ ਸਸਪੀਸ਼ੀਅਸ ਹੋ ਗਈ, ਆਪਾਂ ਨੂੰ ਫੀਵਰ ਆ ਗਿਆ, ਟਾਈਮ ਪੀਰੀਅਡ ਆ ਗਿਆ। ਜੇ ਤਿੰਨੋਂ ਚੀਜ਼ਾਂ ਕੋਰਿਲੇਟ ਆ ਤਾਂ ਆਪਾਂ ਸੋਚ ਸਕਦੇ ਹਾਂ, ਸਿੰਪਟਮਸ ਅੱਗੇ ਤੁਹਾਨੂੰ ਦੱਸਾਂਗੇ ਵੀ ਡੇਂਗੂ ਹੋਣ ਦੇ ਚਾਂਸਸ ਹੋ ਸਕਦੇ ਨੇ।
ਤੇ ਸਰ, ਅ, ਜੇਕਰ ਡੇਂਗੂ ਹੋਣ ਦੇ ਚਾਂਸਸ ਹੁੰਦੇ ਨੇ ਕਿਸੇ ਵਿਅਕਤੀ ਨੂੰ ਤਾਂ ਡਾਕਟਰ ਦੀ ਸਲਾਹ ਕਿੰਨੇ ਟਾਈਮ ਦੇ ਵਿੱਚ ਲੈਣੀ ਚਾਹੀਦੀ ਹੈ ਕਿ ਪੂਰਨ ਤੌਰ ਤੇ ਦੇਖਿਆ ਜਾ ਸਕੇ ਕਿ ਹਾਂ, ਉਸ ਨੂੰ ਡੇਂਗੂ ਹੋ ਚੁੱਕਿਆ?
ਦੇਖੋ, ਜਦੋਂ ਤੁਹਾਨੂੰ ਫੀਵਰ ਸਿੰਪਟਮਸ ਆਣੇ ਸ਼ੁਰੂ ਹੋ ਗਏ, ਬੁਖਾਰ ਹੋਣਾ ਸ਼ੁਰੂ ਹੋ ਗਿਆ, ਡੇਂਗੂ 'ਚ ਕੀ ਹੁੰਦਾ, ਆਪਾਂ ਨੂੰ ਫੀਵਰ ਦੇ ਨਾਲ ਨਾਲ ਦਰਦਾਂ, ਸਿਰ ਦਰਦ, ਲੱਤ ਦਰਦ, ਮਾਸਪੇਸ਼ੀਆਂ 'ਚ ਦਰਦ, ਅੱਖਾਂ 'ਚ ਦਰਦ, ਫੀਵਰ ਬਹੁਤ ਹਾਈ ਗ੍ਰੇਡ ਰਹਿੰਦਾ ਹੈਗਾ। ਜੇ ਆਪਾਂ ਨੂੰ ਫੀਵਰ ਵੀ ਰਹਿ ਰਿਹਾ, ਦਰਦਾਂ ਵੀ ਹੋ ਰਹੀਆਂ ਨੇ, ਤੇ ਆਪਾਂ ਨੂੰ ਟਾਈਮਲੀ ਡਾਕਟਰ ਕੋਲ ਜਾਣਾ ਚਾਹੀਦਾ। ਜੇ ਉਹ ਆਪਾਂ ਨੂੰ ਡੇਂਗੂ ਸੀਜ਼ਨ ਦੇ ਟਾਈਮ 'ਚ ਇਹ ਸਿੰਪਟਮਸ ਆ ਰਹੇ ਨੇ, ਆਪਾਂ ਨੂੰ ਕੋਈ ਖਾਂਸੀ ਜ਼ੁਕਾਮ ਨਹੀਂ ਹੈ, ਕੋਈ ਯੂਰਿਨ 'ਚ ਕੋਈ, ਕਿਉਂਕਿ ਫੀਵਰ ਦੇ ਕਾਰਨ ਤਾਂ ਇਕੱਲਾ ਡੇਂਗੂ ਨਹੀਂ ਹੈਗਾ, ਫੀਵਰ ਕਈ ਕਾਰਨ ਹੋ ਸਕਦੇ ਨੇ। ਆਪਾਂ ਰਿਲੇਟ ਕਰ ਸਕਦੇ ਜੇ ਆਪਾਂ ਨੂੰ ਫੀਵਰ ਦੇ ਨਾਲ ਕੋਈ ਹੋਰ ਲੱਛਣ ਨਹੀਂ ਹੈਗੇ, ਕਿਉਂਕਿ ਜਿਹੜਾ ਡੇਂਗੂ ਹੈ ਉਹਦੇ 'ਚ ਬੁਖਾਰ, ਦਰਦਾਂ ਵਗੈਰਾ ਹੋਣਗੀਆਂ ਅਰਲੀ ਸਟੇਜਿਸ 'ਤੇ। ਜਿਹੜਾ ਦੂਜਾ ਫੀਵਰ ਹੋਏਗਾ, ਜਿਵੇਂ ਕੋਈ ਡਾਇਰੀਆ ਲੱਗਿਆ, ਲੂਜ਼ ਮੋਸ਼ਨ ਨੇ, ਇਹ ਵੀ ਡੇਂਗੂ 'ਚ ਹੋ ਸਕਦੇ ਹੈ, ਲੇਕਿਨ ਚਾਂਸਿਸ ਇੰਨਾ 'ਚ ਘੱਟ ਹੁੰਦੇ ਨੇ। ਦੂਜੀ ਬਿਮਾਰੀ, ਬਾਥਰੂਮ ਜਲਨ ਹੋ ਰਹੀ ਹੈ ਤਾਂ ਵੀ ਫੀਵਰ ਹੋਏਗਾ। ਤਾਂ it means ਜੇ ਆਪਾਂ ਨੂੰ ਇਹ ਇਕੱਲੇ ਫੀਵਰ ਵਿਦ ਦਰਦਾਂ ਦੇ ਸਿੰਪਟਮਸ ਨੇ ਤਾਂ ਚਾਂਸਿਸ ਨੇ ਆਪਾਂ ਨੂੰ ਇਹ ਤਕਲੀਫ ਜ਼ਿਆਦਾ ਦੇ ਡੇਂਗੂ ਹੁੰਦੇ ਨੇ।
ਤਾਂ ਡਾਕਟਰ ਕੋਲ ਜਾ ਕੇ ਕਿਹੜੇ ਟੈਸਟ ਜਿਹੜੇ ਨੇ ਉਹ ਕਰਵਾਏ ਜਾ ਸਕਦੇ ਨੇ ਕਿ ਪੂਰਨ ਤੌਰ ਤੇ ਪੱਕਾ ਹੋ ਸਕੇ ਕਿ ਹਾਂ, ਡੇਂਗੂ ਮਰੀਜ਼ ਨੂੰ ਹੋ ਚੁੱਕਿਆ?
ਦੇਖੋ, ਜੇ ਪੇਸ਼ੈਂਟ ਕਿਸੇ ਨੂੰ ਤੁਹਾਨੂੰ ਫੀਵਰ ਸ਼ੁਰੂ ਹੋ ਗਿਆ, ਆਪਾਂ ਸਭ ਤੋਂ ਪਹਿਲੇ ਤਾਂ ਇੱਕ ਚੀਜ਼ ਕਰਨੀ ਹੈ ਵੀ ਆਪਾਂ ਨੂੰ ਜਿਹੜਾ ਡੇਂਗੂ ਦਾ ਪੀਰੀਅਡ ਹੈਗਾ, ਉਸ ਪੀਰੀਅਡ 'ਚ ਆਪਾਂ ਨੂੰ ਫੀਵਰ ਹੋ ਰਿਹਾ ਹੈ ਤਾਂ ਆਪਾਂ ਸਿਰਫ Paracetamol ਦੀ ਹੀ ਗੋਲੀ ਖਾਣੀ ਹੈ, ਕੋਈ ਡਿਕਲੋ ਵਗੈਰਾ ਦੀ ਗੋਲੀ ਨਹੀਂ ਖਾਣੀ, ਕਿਉਂਕਿ ਇਹ ਗੋਲੀਆਂ ਨਾਲ ਸੈੱਲ ਘਟਦੇ ਹੈ। ਡੇਂਗੂ ਕੀ ਹੈ? ਇੱਕ ਵਾਇਰਲ ਫੀਵਰ ਹੈ ਜਿਹਦੇ 'ਚ ਆਪਣੇ ਬੋਡੀ ਦੇ ਸੈੱਲ ਟੁੱਟਣੇ ਸ਼ੁਰੂ ਹੋ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਹਾਂ ਕੋਈ ਪਲੇਟਲੈਟਸ ਡਿਕਰੀਜ਼ ਹੋ ਗਏ। ਤਾਂ ਆਪਾਂ ਨੂੰ ਜਿਹੜੀ Paracetamol ਦੀ ਟੇਬਲੇਟ ਹੈ, ਉਹਦੇ ਨਾਲ ਪਲੇਟਲੈਟਸ ਨੂੰ ਡਿਕਰੀਜ਼ ਨਹੀਂ ਹੁੰਦੇ, ਫਾਲ ਨਹੀਂ ਕਰਦੇ, ਸੇਫੈਸਟ ਹੈ।
ਡੇਂਗੂ ਦੇ ਸੀਜ਼ਨ 'ਚ ਜੇ ਆਪਾਂ ਨੂੰ ਫੀਵਰ ਆ ਰਿਹਾ ਤਾਂ ਆਪਾਂ ਜਦੋਂ ਫੀਵਰ ਪਹਿਲੇ ਦੂਜੇ ਦਿਨ ਨਹੀਂ ਹੈ ਤਾਂ ਆਪਾਂ ਪਹਿਲੇ ਦੂਜੇ ਦਿਨ ਹੀ ਡਾਕਟਰ ਕੋਲ ਚਲੇ ਜਾਈਏ, ਰੈਦਰ then ਪਹਿਲੇ ਇੱਧਰ ਉੱਧਰ ਘੁੰਮਦੇ ਰਹੀਏ, ਕੈਮਿਸਟ ਕੋਲ ਦਵਾਈ ਲੈ ਲਈਏ ਅਤੇ ਦਰਦਾਂ ਦੀ ਗੋਲੀਆਂ ਖਾਂਦੇ ਰਹੀਏ, ਬਰੂਫੈਨ ਦੀ ਗੋਲੀ ਜਿਵੇਂ ਆਪਾਂ ਕਹਿੰਦੇ ਹਾਂ, ਕੋਈ ਕਹਿੰਦਾ ਡਿਸਪਰਿਨ ਦੀ ਗੋਲੀ ਖਾ ਲਿੱਤੀ, ਬਿਲਕੁਲ ਹੀ ਨਹੀਂ ਖਾਣੀ ਜੇ ਤੁਹਾਨੂੰ ਫੀਵਰ ਹੈ ਤਾਂ। ਅਤੇ ਤੁਸੀਂ ਟਾਈਮ ਨਾਲ ਜਾਓਗੇ ਤਾਂ ਸਭ ਤੋਂ ਬੇਸਿਕਲੀ ਡੇਂਗੂ ਟੈਸਟ ਆਪਣੀ ਸੀ ਬੀ ਸੀ ਹੈ, ਪਲੇਟਲੈਟਸ। ਸੀ ਬੀ ਸੀ 'ਚ ਆਪਾਂ ਪਲੇਟਲੈਟਸ ਦੇਖ ਲੈਂਦੇ ਹਾਂ। ਜੇ ਆਪਣੇ ਪਲੇਟਲੈਟਸ ਨੋਰਮਲ ਨੇ, it means ਆਪਾਂ ਸੇਫ ਹਾਂ। ਜੇ ਆਪਣੇ ਪਲੇਟਲੈਟਸ ਘੱਟ ਨੇ ਤਾਂ ਵੀ ਘਬਰਾਓ ਨਾ, ਕੋਈ ਗੱਲ ਨਹੀਂ। ਪਰ ਇਹ ਵੀ ਆਪਾਂ ਨਹੀਂ ਪੰਜ ਛੇ ਦਿਨ ਪਹਿਲੇ ਆਪਦੇ ਦੇਸੀ ਇਲਾਜ ਕਰਕੇ ਅਤੇ ਦਰਦਾਂ ਦੀ ਗੋਲੀਆਂ ਖਾਂਦੇ ਰਹੀਏ ਅਤੇ ਆਪਾਂ ਜਦੋਂ ਪੰਜਵੇਂ ਛੇਵੇਂ ਦਿਨ ਡਾਕਟਰ ਕੋਲ ਆਵਾਂਗੇ ਅਤੇ ਐਸਪਰੀਨ, ਬਰੂਫਨ ਦੀ ਗੋਲੀਆਂ ਖਾਂਦੇ ਰਹਾਂਗੇ ਤਾਂ ਆਪਣੇ ਪਲੇਟਲੇਟ ਕੋਈ ਤੀਹ ਚਾਲੀ ਹਜ਼ਾਰ ਰਹਿ ਜਾਣਗੇ ਜਾਂ ਆਪਾਂ ਨੂੰ ਕਿਤੋਂ ਬਲੀਡਿੰਗ ਸ਼ੁਰੂ ਹੋ ਗਈ ਤਾਂ ਉਹ ਜਿਹੜੇ ਨੇ ਖਤਰਨਾਕ ਸਾਈਨ ਨੇ। ਤਾਂ ਕਰਕੇ ਜਦੋਂ ਤੁਹਾਨੂੰ ਪਹਿਲੇ ਦੂਜੇ ਦਿਨ ਹੀ ਫੀਵਰ ਹੈ ਤਾਂ ਪਹਿਲੇ ਦੂਜੇ ਦਿਨ ਹੀ ਡਾਕਟਰ ਕੋਲ ਚਲੇ ਜਾਓ ਅਤੇ ਆਪਦੀ ਸੀ ਬੀ ਸੀ ਅਤੇ ਜਿਹੜਾ ਡਾਕਟਰ ਟੈਸਟ ਐਡਵਾਈਸ ਕਰੇਗਾ, ਟਾਈਮ ਨਾਲ ਹੀ ਕਰਾ ਲਓ।
ਸਰ, ਸੀਬੀਸੀ ਦੀ ਗੱਲ ਕਰੀਏ, ਸੈੱਲ ਦੀ ਗੱਲ ਕਰੀਏ, ਤਾਂ ਕਿੰਨੀ ਦੇਰ 'ਚ ਰਿਪੋਰਟ ਜਿਹੜੀ ਹੈ ਉਹ ਮਰੀਜ਼ ਨੂੰ ਮਿਲ ਜਾਂਦੀ ਹੈ ਚੈੱਕ ਚੈੱਕ ਕਰਨ ਤੋਂ ਬਾਅਦ?
ਸੀ ਬੀ ਸੀ ਦਾ ਦੇਖੋ ਕੋਈ ਮੇਜਰ ਨਹੀਂ, ਅੱਜ ਕੱਲ੍ਹ ਤਾਂ ਆਟੋ ਐਨਾਲਾਈਜ਼ਰ ਆ ਗਏ। ਪੇਸ਼ੈਂਟ ਦਾ ਕਰਾਊਡ ਰਸ਼ ਹੋਣ ਦੇ ਕਾਰਨ ਥੋੜ੍ਹਾ ਪੇਸ਼ੈਂਟ ਨੂੰ ਦੋ ਚਾਰ ਘੰਟੇ ਲੱਗ ਵੀ ਜਾਂਦੇ ਕਈ ਵਾਰੀ। ਜੇ ਕਿਸੇ ਨੂੰ ਸਾਨੂੰ ਪਤਾ ਵੀ ਜੇ ਪੇਸ਼ੈਂਟ ਸਸਪੀਸ਼ੀਅਸ ਹੈ, ਜਿਹੜਾ ਜ਼ਿਆਦਾ ਜਿਹਦੇ ਸਿੰਪਟਮਸ ਜ਼ਿਆਦਾ ਨੇ ਜਾਂ ਜਿਹਦੇ ਸਾਨੂੰ ਸ਼ਕਲ ਵੇਖ ਕੇ ਲੱਗ ਰਿਹਾ ਵੀ ਇਹਨੂੰ ਡੇਂਗੂ ਹੋ ਸਕਦਾ ਹੈ ਜਾਂ ਜਿਹਦੇ ਸਰੀਰ 'ਤੇ ਰੈੱਡ ਸਪੋਟਸ ਬਣਨ ਲੱਗ ਗਏ, ਮਤਲਬ ਇਹਦੇ ਪਲੇਟਲੇਟ ਘੱਟ ਨੇ, ਤਾਂ ਅਸੀਂ ਕਹਿ ਦਿੰਦੇ ਹਾਂ, ਸਾਨੂੰ ਵਿਦਇਨ ਇੱਕ ਘੰਟੇ 'ਚ ਸਾਡੀ ਲੈਬ ਰਿਪੋਰਟ ਦੇ ਦਿੰਦੀ ਹੈ।
ਅਗਰ ਬੀਇੰਗ ਏ ਡਾਕਟਰ ਤੁਹਾਨੂੰ ਪੁੱਛਿਆ ਜਾਵੇ ਤਾਂ ਤੁਸੀਂ ਤਾਂ ਮਰੀਜ਼ਾਂ ਨੂੰ ਜ਼ਰੂਰ ਦੇਖ ਕੇ ਹੀ ਪਛਾਣ ਜਾਂਦੇ ਹੋਣੇ ਜਿਹੜੇ ਕਿ ਡੇਂਗੂ ਦੇ ਨੇ। ਕੀ ਕੁਝ ਲੱਛਣ ਦੇਖਦੇ ਹੋ ਉਹਨਾਂ ਦੇ ਵਿੱਚ ਜਦੋਂ ਤੁਸੀਂ ਪਛਾਣਦੇ ਹੋ, ਕਿਉਂਕਿ ਅ, ਕਈ ਸਾਲ ਦਾ ਤਜਰਬਾ ਤੁਹਾਡੇ ਕੋਲ ਜਿਹੜਾ ਉਹ ਹੈਗਾ ਆ?
ਸਾਡੇ ਕੋਲ ਜੋ ਕੋਈ ਡੇਂਗੂ ਸੀਜ਼ਨ 'ਚ ਪੇਸ਼ੈਂਟ ਆਉਂਦਾ ਹੈ, ਫੀਵਰ ਸਿੰਪਟਮਸ ਦਿੰਦਾ ਹੈ, ਦਰਦਾਂ ਵਗੈਰਾ ਦੇ ਸਿੰਪਟਮਸ ਦੇ ਰਿਹਾ ਹੁੰਦਾ ਹੈ, ਤਾਂ ਅਸੀਂ ਉਸੇ ਕੰਡੀਸ਼ਨ 'ਚ ਪੇਸ਼ੈਂਟ ਦੀ ਸਭ ਤੋਂ ਪਹਿਲੇ ਸੀ ਬੀ ਸੀ ਕਰਾਉਂਦੇ ਹਾਂ। ਡੇਂਗੂ ਦੇ ਵੀ ਦੋ ਟੈਸਟ ਹੁੰਦੇ ਨੇ, ਐਨ ਐਸ ਵਨ ਐਂਟੀਜਨ ਅਤੇ ਐਂਟੀਬੋਡੀਜ਼। ਪਹਿਲੇ ਚਾਰ ਦਿਨ 'ਚ N S one N S one antigen positive ਆਉਂਦਾ ਹੈ, ਉਸ ਤੋਂ ਬਾਅਦ ਆਈ ਜੀ ਐਮ ਐਂਟੀਬੋਡੀਜ਼ ਪੋਜ਼ੀਟਿਵ ਹੋ ਜਾਂਦੇ ਨੇ। ਤਾਂ ਆਪਾਂ ਨੂੰ ਪੇਸ਼ੈਂਟ ਦੀ ਹਿਸਟਰੀ ਦੇ ਹਿਸਾਬ ਨਾਲ ਆਪਾਂ ਟੈਸਟ ਕਰਾਉਂਦੇ ਹਾਂ।
ਅਗਰ ਰਿਕਵਰੀ ਦੀ ਗੱਲ ਕਰੀਏ, ਰਿਕਵਰੀ ਕਿੰਨੇ ਚਿਰ 'ਚ ਅ, ਮਰੀਜ਼ ਜਿਹੜਾ ਉਹ ਕਰ ਪਾਉਂਦਾ?
ਦੇਖੋ, ਕਹਿੰਦੇ ਨਾ ਵੀ prevention is better than cure. ਜਿੰਨਾ ਜਲਦੀ ਆਪਾਂ ਪੇਸ਼ੈਂਟ ਨੂੰ ਆਪਾਂ ਹੋਸਪਿਟਲ ਲੈ ਕੇ ਆਵਾਂਗੇ, ਡਾਕਟਰ ਕੋਲ ਲੈ ਕੇ ਆਵਾਂਗੇ, ਤਾਂ ਆਪਣੇ ਉਨੇ ਹੀ ਬਚਣ ਦੇ ਚਾਂਸਸ ਜ਼ਿਆਦਾ ਵਧੀਆ ਨੇ। ਜੇ ਆਪਾਂ ਚਾਰ ਪੰਜ ਦਿਨ ਜਿਹੜੇ ਪਹਿਲੇ ਕਰੂਸ਼ੀਅਲ ਹੁੰਦੇ ਨੇ, ਉਹ ਪੇਸ਼ੈਂਟ ਦੇ ਆਪਾਂ ਇੱਧਰ ਉੱਧਰ ਘੁੰਮਦੇ ਟਪਾ ਦਿੱਤੇ, ਦਵਾਈਆਂ ਖਾਈ ਗਏ ਗਲਤ, ਜਿਹੜੀ ਨਹੀਂ ਖਾਣੀ ਚਾਹੀਦੀ, ਜਿਹੜੇ ਸੈੱਲਾਂ ਨੂੰ ਡਿਕਰੀਜ਼ ਕਰਦੀਆਂ ਨੇ, ਤਾਂ ਆਪਾਂ ਪੇਸ਼ੈਂਟ ਨੂੰ ਕ੍ਰਿਟੀਕਲ ਫੇਸ 'ਚ ਲੈ ਜਾਂਦੇ ਹਾਂ, ਜਿੱਥੇ ਆਪਾਂ ਜੇ ਪਲੇਟਲੈਟਸ ਚੜ੍ਹਾਉਂਦੇ ਵੀ ਰਵਾਂਗੇ ਤਾਂ ਵੀ ਆਪਾਂ ਨੂੰ ਬਚਾਉਣਾ ਕਈ ਵਾਰੀ ਮੁਸ਼ਕਿਲ ਹੋ ਸਕਦਾ ਹੈ। ਕਿਉਂਕਿ ਜੇ ਆਪਣੇ ਪਹਿਲੇ ਆਪਾਂ ਪੇਸ਼ੈਂਟ ਨੂੰ ਕੀ ਹੈ, ਡੇਂਗੂ ਦੀ ਮੈਨੇਜਮੈਂਟ ਬਹੁਤ ਈਜ਼ੀ ਹੈ। ਅਰਲੀ ਸਟੇਜ 'ਤੇ ਫਲੂਇਡਸ ਦੇਣੇ ਹੈ ਪੇਸ਼ੈਂਟ ਦੇ depending upon the status, output monitor ਕਰਨੀ ਹੈ ਅਤੇ ਪੈਰਾਸੀਟਾਮੋਲ ਦੀ ਟੇਬਲੇਟ ਹੈ, ਉਹ ਡੇਂਗੂ ਦੀ ਕੋਈ ਮੈਡੀਸਿਨ ਨਹੀਂ ਹੈਗੀ। ਜੇ ਆਪਾਂ ਇਹ ਚੀਜ਼ਾਂ ਕਰਦੇ ਰਵਾਂਗੇ ਤਾਂ ਕਈ ਵਾਰੀ ਹੋ- ਜੇ ਸਾਨੂੰ ਪਤਾ ਲੱਗਦਾ ਵੀ ਪੇਸ਼ੈਂਟ ਦੇ ਸੈੱਲ ਠੀਕ ਨੇ, ਆਪਾਂ ਉਹਨੂੰ ਹੋਮ 'ਚ ਵੀ ਮੈਨੇਜਮੈਂਟ ਕਰ ਸਕਦੇ ਹਾਂ।
ਅਗਰ ਖਾਣ ਪੀਣ ਦੀ ਗੱਲ ਕਰੀਏ ਤਾਂ ਕੀ ਕੁਝ ਮਰੀਜ਼ ਜਿਹੜਾ ਉਹ ਇਸ ਡੇਂਗੂ ਦੇ ਬੁਖਾਰ ਦੇ ਵਿੱਚ ਖਾ ਸਕਦਾ ਜਿਹੜੇ ਕਿ ਉਸਨੂੰ ਠੀਕ ਰਵੇ?
ਦੇਖੋ, ਡਾਈਟ ਕੀ ਹੈ, ਸਭ ਤੋਂ ਪਹਿਲੇ ਤਾਂ ਫਲੂਇਡਸ ਜ਼ਿਆਦਾ ਓਰਲੀ ਲਓ। ਅਸੀਂ ਕਹਿ ਦਿੰਦੇ ਪੇਸ਼ੈਂਟ ਨੂੰ ਓ ਆਰ ਐਸ ਪੀਓ, ਘਰ ਦੇ ਫਲੂਇਡਸ ਜਿੰਨਾ ਤੁਸੀਂ ਪੀ ਸਕਦੇ ਹੋ ਤੁਸੀਂ, ਜਿਵੇਂ ਗਰਮੀ ਹੈ, ਨਿੰਬੂ ਪਾਣੀ ਹੈ, ਕੋਈ ਕੋਕੋਨਟ ਵਾਟਰ ਹੈ, ਆਪਦਾ ਜੂਸ ਪੀਓ। Paracetamol ਦੀ ਟੇਬਲੇਟ ਹੈ ਜਿਹੜੀ ਸੀ ਸਿੰਪਟਮਸ ਦੇ ਬੁਖਾਰ ਦੇ ਹਿਸਾਬ ਨਾਲ ਦੇਣੀ ਹੈ। ਐਜ਼ ਸੱਚ ਕੋਈ ਪਾਰਟਿਕੂਲਰ ਡਾਈਟ ਨਹੀਂ ਹੈਗੀ ਵੀ ਆਪਾਂ ਇਸ ਦੇ ਨਾਲ, ਜਿਵੇਂ ਕੋਈ ਕਹਿ ਦਿੰਦਾ ਕੀਵੀ ਖਾ ਲਓ ਜਾਂ ਮੌਸਮੀ ਖਾ ਲਓ। ਦੇਖੋ, ਇਹ ਚੀਜ਼ਾਂ ਨਿਊਟ੍ਰੀਸ਼ੀਅਸ ਨੇ, ਪ੍ਰੂਵਨ ਰੋਲ ਨਹੀਂ ਹੈਗਾ, ਪਰ ਆਪਾਂ ਨੂੰ ਉਹਦਾ ਨੁਕਸਾਨ ਨਹੀਂ ਖਾਣ 'ਚ।
ਪਰ ਸਰ, ਪ੍ਰਚਲਿਤ ਜੇਕਰ ਕਿਹਾ ਜਾਵੇ ਤਾਂ ਪਿਛਲੇ ਅਗਰ ਸਾਲਾਂ 'ਚ ਕਿਹਾ ਜਾਵੇ ਤਾਂ ਨਾਰੀਅਲ ਪਾਣੀ ਕਾਫੀ ਲੋਕ ਜਿਹੜੇ ਨੇ ਉਹ ਡੇਂਗੂ ਤੋਂ ਬਚਣ ਲਈ ਪੀਂਦੇ ਨੇ, ਕਹਿੰਦੇ ਨੇ ਸੈੱਲ ਪੂਰੇ ਹੁੰਦੇ ਨੇ। ਕੀਵੀ ਕਾਫੀ ਖਾਂਦੇ ਨੇ ਲੋਕ, ਕਹਿੰਦੇ ਨੇ ਸੈੱਲ ਪੂਰੇ ਹੁੰਦੇ ਨੇ। ਤਾਂ ਲੱਗਦਾ ਨਹੀਂ ਕਿ ਉਹਨਾਂ ਨਾਲ ਫਰਕ ਪੈਂਦਾ?
ਦੇਖੋ, ਪਤਾ ਕੀ ਹੈ, ਹੁਣ ਤਾਂ ਕੋਈ ਇਹ ਵੀ ਕਹਿੰਦਾ ਬੱਕਰੀ ਦਾ ਦੁੱਧ ਪੀ ਲਓ ਤਾਂ ਵੀ ਸੈੱਲ ਵੱਧ ਜਾਣਗੇ। ਇਹ ਨਾ ਦੇਖੋ, ਕਈ ਵਾਰੀ ਇੱਕ ਫੇਸ ਹੁੰਦਾ ਜਦੋਂ ਸੈੱਲ ਵੈਸੇ ਹੀ ਵਧਣੇ ਸ਼ੁਰੂ ਹੋ ਜਾਂਦੇ ਆ, ਪਰ ਆਪਾਂ ਖਾਧਾ ਹੁੰਦਾ, ਕਹਿੰਦਾ ਮੈਂ ਖਾਧੇ ਸੀ ਤੇ ਤੂੰ ਹੀ ਖਾ ਲਈ, ਤੇਰੇ ਵੱਧ ਜਾਣਗੇ। ਚਲੋ, ਜੇ ਆਪਾਂ ਨੂੰ ਕੋਈ ਆਪਾਂ ਮਿਲਕ ਪ੍ਰੋਡਕਟ ਹੈ, ਜੇ ਕੋਕੋਨਟ ਵਾਟਰ ਹੀ ਹੈ, ਮੌਸਮੀ ਹੈ, ਜੂਸ ਹੈ, these are fruits, veg ਆਪਾਂ ਫਰੂਟ ਜੂਸ, ਤਾਂ ਆਪਾਂ ਨੂੰ ਇਹਦਾ 'ਚ ਕੋਈ ਨੁਕਸਾਨ ਤਾਂ ਹੈ ਨਹੀਂ। ਜੇ ਆਪਾਂ ਪੀ ਵੀ ਲਵਾਂਗੇ ਤਾਂ ਆਪਾਂ ਨੂੰ ਕੋਈ, ਆਪਾਂ ਇਹ ਨਹੀਂ ਕਹਿੰਦੇ ਨਾ ਪੀਓ। ਬੇਸਿਕਲੀ ਪਾਣੀ ਜ਼ਿਆਦਾ ਪੀਓ ਤਾਂ ਕਿ ਤੁਹਾਡੀ ਡੀਹਾਈਡਰੇਸ਼ਨ ਨਾ ਹੋਵੇ, ਕਿਉਂਕਿ ਡੇਂਗੂ 'ਚ ਕੀ ਹੁੰਦਾ, ਕਈ ਵਾਰੀ ਆਪਣੇ ਜਦੋਂ ਸੈਲਸ ਫਾਲ ਕਰਨੇ ਸ਼ੁਰੂ ਹੋ ਜਾਂਦੇ ਆ, ਆਪਣਾ ਬੋਡੀ ਦਾ ਫਲੂਇਡ ਲੋਸ ਹੋਣਾ ਸ਼ੁਰੂ ਹੋ ਜਾਂਦਾ, ਤਾਂ ਆਪਾਂ ਡੀਹਾਈਡ ਆਪਾਂ ਸ਼ੌਕ 'ਚ ਜਾ ਸਕਦੇ ਹਾਂ। ਫਿਰ ਆਪਾਂ ਮਲਟੀ ਸਿਸਟਮ, ਆਪਣੇ ਕਿਡਨੀ, ਲੀਵਰ, ਬ੍ਰੇਨ, ਕਈ ਆਰਗਨਸ ਇਫੈਕਟ ਹੋ ਸਕਦੇ ਆ। ਜੇ ਸੈੱਲ ਇੰਨੇ ਘੱਟ ਗਏ ਤਾਂ ਆਪੇ ਕਿੱਥੇ ਬਲੀਡਿੰਗ ਹੋ ਸਕਦੀ ਹੈ, ਬ੍ਰੇਨ 'ਚ ਵੀ ਹੋ ਸਕਦੀ ਹੈ, ਤਾਂ ਆਪਾਂ ਨੂੰ ਸਟ੍ਰੋਕ ਵੀ, ਪੈਰਾਲਿਸਿਸ ਵੀ, ਕੁਝ ਵੀ ਹੋ ਸਕਦਾ ਹੈ। ਤਾਂ ਕਰਕੇ ਬੇਸਿਕਲੀ ਡੇਂਗੂ ਦਾ ਤਾਂ ਹੀ ਕਹਿੰਦੇ ਵੀ ਪਹਿਲੇ ਆ ਜਾਓਗੇ ਨਾ ਤਾਂ ਪਲੇਟਲੈਟਸ ਡਾਕਟਰ ਕੋਲ ਮੋਨੀਟਰ ਕਰਦੇ ਰਵਾਂਗੇ। ਜੋ ਡਾਕਟਰ ਨੂੰ ਲੱਗ ਰਿਹਾ ਵੀ ਪਲੇਟਲੈਟਸ ਫਾਲ ਕਰ ਰਿਹਾ, ਪੇਸ਼ੈਂਟ ਦਾ ਬੀਪੀ ਨਹੀਂ ਮੇਨਟੇਨ ਕਰ ਰਿਹਾ, ਤਾਂ ਕਿ ਉਹਨੂੰ ਐਡਮਿਟ ਕਰਕੇ ਆਪਾਂ ਫਲੂਇਡ ਦਈਏ, ਲੋੜ ਪਈ ਤਾਂ ਪਲੇਟਲੈਟਸ ਚੜ੍ਹਾ ਦਈਏ। ਉਹ ਇਹ ਚੀਜ਼ਾਂ ਹਸਪੀਟਲ ਤੇ ਡਾਕਟਰ ਦੀ ਨਿਗਰਾਨੀ 'ਚ ਹੀ ਪ੍ਰੋਪਰ ਮੈਨੇਜ ਹੋ ਜਾਣਗੀਆਂ। ਕਈ ਵਾਰੀ ਪੇਸ਼ੈਂਟ ਪਹਿਲੇ ਇੱਧਰੋਂ ਕੈਮਿਸਟ ਕੋਲ ਮੈਡੀਸਿਨ ਲੈਂਦਾ ਰਹਿੰਦਾ ਵੀ ਕੋਈ ਨਹੀਂ, ਕੋਈ ਨਹੀਂ, ਠੀਕ ਹੋ ਜਾਏਗਾ। ਜਦੋਂ ਵੀਹ ਪੱਚੀ ਹਜ਼ਾਰ ਰਹਿ ਜਾਂਦੇ ਨੇ ਸੈੱਲ, ਉਦੋਂ ਹਸਪੀਟਲ ਪਹੁੰਚਦਾ, ਬੀਪੀ ਵੀ ਇੰਨਾ ਡਿਕਰੀਜ਼ ਹੋ ਚੁੱਕਿਆ ਹੁੰਦਾ, ਉਦੋਂ ਡਾਕਟਰ ਦੇ ਵੱਸ 'ਚੋਂ ਵੀ ਉਹ ਮੁਸ਼ਕਿਲ ਹੋ ਜਾਂਦਾ ਹੈ।
ਸਰ, ਇੱਕ ਇਹ ਵੀ ਦੱਸ ਦਿਓ, ਕਿਉਂਕਿ ਜੇਕਰ ਪੇਸ਼ੈਂਟ ਵਿਗੜੇ ਹੋਏ ਬੁਖਾਰ ਦੇ ਵਿੱਚ ਸਾਡੇ ਕੋਲ ਪਹੁੰਚਦਾ, ਸੈੱਲ ਦੀ ਲੋੜ ਹੁੰਦੀ ਹੈ, ਤਾਂ ਸੈੱਲ ਦੀ ਪੂਰਤੀ ਕਿੱਦਾਂ ਕੀਤੀ ਜਾਂਦੀ ਹੈ? ਸੈੱਲ ਜਿਹੜੇ ਨੇ ਉਹ ਡੋਨੇਟ ਜਿਹੜੇ ਕਰਵਾਏ ਜਾਂਦੇ ਨੇ ਤਾਂ ਕਿ ਸੈੱਲ ਜਿਹੜੇ ਮਰੀਜ਼ ਦੇ ਪੂਰੇ ਹੋ ਸਕਣ?
ਦੇਖੋ, ਜੇ ਪੇਸ਼ੈਂਟ ਨੂੰ ਬਲੀਡਿੰਗ ਹੋ ਰਹੀ ਹੈ ਜਾਂ ਸੈੱਲ ਅਸੀਂ ਵੀਹ ਹਜ਼ਾਰ ਤੋਂ ਬਿਲੋ ਸੋਚਦੇ ਹਾਂ ਵੀ ਅਸੀਂ ਪੇਸ਼ੈਂਟ ਨੂੰ ਸੈੱਲ ਚੜਾਉਣ ਦੀ ਲੋੜ ਪੈ ਜਾਂਦੀ ਹੈ, ਕੋਈ ਦਸ ਤੇ ਚੜਾਉਂਦੇ, ਕੋਈ ਵੀਹ ਤੇ ਚੜਾਉਂਦੇ, ਡਿਪੈਂਡਿੰਗ ਹੁੰਦਾ। ਜੇ ਪੇਸ਼ੈਂਟ ਦੇ ਬਲੀਡਿੰਗ ਸ਼ੁਰੂ ਹੋ ਗਈ, ਫਿਰ ਤਾਂ ਸਾਨੂੰ ਪਹਿਲੇ ਵੀ ਚੜਾਉਣੇ ਪੈਣੇ। ਦੂਜਾ ਵੀ ਸੈੱਲ ਜਿਹੜੇ ਮਿਲਣਗੇ ਉਸੇ ਬਲੱਡ ਗਰੁੱਪ ਦੇ ਹੀ ਚੜਾਉਣੇ ਪੈਣਗੇ। ਜੇ ਏ ਪੋਜ਼ੀਟਿਵ ਬਲੱਡ ਗਰੁੱਪ ਹੈ ਕਿਸੇ ਦਾ, ਤਾਂ ਏ ਪੋਜ਼ੀਟਿਵ ਦਾ ਡੋਨਰ ਹੀ ਬਲੱਡ ਚੋਂ ਸੈੱਲ ਵਿਡਰਾਅ ਕਰਨਗੇ। ਬਲੱਡ ਚੋਂ ਇੱਕ ਸੈੱਲ ਆਪਾਂ ਬਲੱਡ ਚੋਂ ਹੀ ਆਪਾਂ ਸੈੱਲ ਦੀ ਸੈਂਟਰੀਫਿਊਜਨ ਕਰਕੇ ਪਲੇਟਲੈਟਸ ਬਣਾ ਲੈਂਦੇ ਮਸ਼ੀਨ ਨਾਲ। ਪੇਸ਼ੈਂਟ ਦਾ ਬਲੱਡ ਵਾਪਸ ਚਲਾ ਜਾਂਦਾ, ਪਲੇਟਲੈਟਸ ਹੀ ਸਿਰਫ ਲੈਂਦੇ ਹਾਂ ਬਲੱਡ ਚੋਂ ਪੇਸ਼ੈਂਟ ਨੂੰ, ਤੇ ਉਸੇ ਬਲੱਡ ਗਰੁੱਪ ਦੇ ਹੀ ਪੇਸ਼ੈਂਟ ਡੋਨਰ ਲਿਆਏਗਾ ਤਾਂ ਉੱਥੋਂ ਹੀ ਬਲੱਡ ਮਿਲ ਜਾਏਗਾ ਉਹਨੂੰ ਪਲੇਟਲੈਟਸ।
ਲਾਸਟ ਇਹ ਦੱਸ ਦਿਓ ਕਿ ਡੇਂਗੂ ਦਾ ਮੱਛਰ ਕਿੰਨੇ ਦਿਨ 'ਚ ਡੇਂਗੂ ਜਿਹੜਾ ਪਾਣੀ ਗ- ਅ, ਜੇਕਰ ਸਾਫ਼ ਪਾਣੀ 'ਚ ਕਹੀਏ ਕਿ ਗੰਦੇ ਪਾਣੀ 'ਚ ਕਹੀਏ ਕਿ ਪਲ ਕੇ ਤਿਆਰ ਹੋ ਜਾਂਦਾ ਹੈ ਕਿ ਉਹ ਕਿਸੇ ਵਿਅਕਤੀ ਨੂੰ ਬਿਮਾਰ ਕਰ ਸਕੇ?
ਦੇਖੋ, ਸਾਈਕਲ ਹੈ ਇਹਨਾਂ ਦਾ। ਦੇਖੋ, ਪਹਿਲੇ ਜੋ ਲਾਰਵਾ ਹੈ ਉਹ ਬਾਈਟ ਕਰੇਗਾ। ਹੁਣ ਜੇ ਮੈਨੂੰ ਹੋਇਆ, ਮੈਨੂੰ ਬਾਈਟ ਕਰਨ ਤੋਂ ਬਾਅਦ ਜਿਹੜਾ ਦੂਜਾ ਮੋਸਕੀਟੋ, ਜਦੋਂ ਮੈਨੂੰ ਫੈਬਰਾਈਲ ਪੀਰੀਅਡ ਹੈ, ਜਦੋਂ ਫੀਵਰ ਹੈ, ਉਸ ਪੀਰੀਅਡ ਜਦੋਂ ਬਾਈਟ ਕਰਦੇ ਆ ਤਾਂ ਉਹ ਉਦੋਂ ਜ਼ਿਆਦਾ ਹੁੰਦੀ ਪੋਟੈਂਸੀ ਹੁੰਦੀ ਹੈ ਬਾਈਟ ਕਰਨ ਦੀ ਤੇ ਉਹ ਇਨਫੈਕਸ਼ੀਅਸ ਦੀ। ਤੇ ਜਦੋਂ ਆਪਾਂ ਇਸੇ ਬੇਸਿਕਲੀ ਇਹ ਕਹਿੰਦੇ ਵੀ ਪੇਸ਼ੈਂਟ ਨੂੰ ਜਦੋਂ ਫੀਵਰ ਵਾਲਾ ਸੀਜ਼ਨ ਹੈ, ਡੇਂਗੂ ਦਾ ਫੀਵਰ ਸੀਜ਼ਨ ਹੈ, ਤਾਂ ਜਿਹਨੂੰ ਫੀਵਰ ਹੋ ਗਿਆ ਤਾਂ ਕਈ ਵਾਰ ਅਸੀਂ ਕਹਿੰਦੇ ਹਾਂ ਜਦੋਂ ਅਰਲੀ ਸਟੇਜ ਤੇ ਫੀਵਰ ਹੈ, ਜਿਹੜਾ ਫੀਵਰ ਵਾਲਾ ਪੀਰੀਅਡ ਹੈ, ਜਦੋਂ ਪੇਸ਼ੈਂਟ ਨੂੰ ਫੈਬਰਾਈਲ ਫੇਸ ਹੈ, ਉਦੋਂ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ। ਜੇ ਪੇਸ਼ੈਂਟ ਫੀਵਰ ਹੈ ਲੇਕਿਨ ਹੋਰ ਕੋਈ ਸਿੰਪਟਮਸ ਨਹੀਂ, ਸੈੱਲ ਠੀਕ ਹੈ, ਤਾਂ ਐਜਲੀ ਐ ਜੀ ਪੇਸ਼ੈਂਟ ਨੂੰ ਅਸੀਂ ਕਹਿੰਦੇ ਹਾਂ ਵੀ ਤੁਸੀਂ ਤਾਂ ਹੀ ਤਾਂ ਕਹਿੰਦੇ ਵੀ ਨੈਟ ਲਗਵਾਓ। ਨੈਟ ਲਗਵਾਉਣ ਦਾ ਪਰਪਸ ਇਹੀ ਹੁੰਦਾ, ਜਦੋਂ ਪੇਸ਼ੈਂਟ ਨੂੰ ਫੀਵਰ ਹੈ, ਉਹ ਪੇਸ਼ੈਂਟ ਨੂੰ ਜਦੋਂ ਬਾਈਟ ਕਰੇਗਾ ਮੋਸਕੀਟੋ ਤਾਂ ਦੂਜੇ ਨੂੰ ਸਪਰੈਡ ਹੋਣ ਦੇ ਜ਼ਿਆਦਾ ਚਾਂਸਸ ਨੇ, ਤਾਂ ਕਿ ਆਪਾਂ ਉਹਨੂੰ ਫੈਬਰਾਈਲ ਫੇਸ 'ਚ ਨੈਟ ਪ੍ਰੋਵਾਈਡ ਕਰ ਦਿਆਂਗੇ ਤਾਂ ਉਹਦੇ ਉਹਦੇ ਡੇਂਗੂ ਵਾਇਰਸ ਕਿਸੇ ਹੋਰ 'ਚ ਨਾ ਜਾਵੇ। ਤਾਂ ਕਰਕੇ ਜਦੋਂ ਤੁਹਾਨੂੰ ਸਿੰਪਟਮਸ ਨੇ ਫੀਵਰ ਦੇ, ਤਾਂ ਕੋਸ਼ਿਸ਼ ਕਰੋ ਤੁਸੀਂ ਜਾਂ ਤਾਂ ਜੇ ਹਸਪੀਟਲ ਹੈ ਤਾਂ ਉਹ ਨੈਟ ਵਾਲੇ ਬੈੱਡ ਪ੍ਰੋਵਾਈਡ ਕਰਦੇ ਨੇ ਪੇਸ਼ੈਂਟ ਨੂੰ। ਜੇ ਜ਼ਿਆਦਾ ਸਿੰਪਟਮਸ ਨਹੀਂ ਹੈਗੇ ਤਾਂ ਤੁਸੀਂ ਘਰ ਰਹੋ, ਬਾਹਰ ਨਾ ਜਾਓ, ਕਿਉਂਕਿ ਜੇ ਤੁਸੀਂ ਬਾਹਰ ਜਾਓਗੇ, ਤੁਹਾਡਾ ਬਾਈਟ ਜਿਹੜਾ ਕੀਤਾ ਕਿਸੇ ਹੋਰ ਨੂੰ ਬਾਈਟ ਕਰ ਜਾਏਗਾ ਤਾਂ ਜ਼ਿਆਦਾ ਪ੍ਰੋਬਲਮ ਆਏਗੀ।
ਠੀਕ ਹੈ, ਤਾਂ ਇਹ ਸੀ ਡਾਕਟਰ ਪੁਨੀਤ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਕਿ ਡੇਂਗੂ ਜਿਹੜਾ ਉਹ ਕਿਸ ਤਰ੍ਹਾਂ ਤੁਹਾਨੂੰ ਬਿਮਾਰ ਕਰ ਸਕਦਾ ਹੈ। ਹਾਲਾਂਕਿ ਜੇਕਰ ਸ਼ੁਰੂ ਦੀ ਗੱਲ ਬਣੀਏ ਤਾਂ ਸ਼ੁਰੂ ਦੇ ਵਿੱਚ ਹੀ ਡਾਕਟਰਸ ਦੀ ਸਲਾਹ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ ਜਦੋਂ ਤੁਹਾਨੂੰ ਬੁਖਾਰ ਜਾਂ ਕਰ ਡੇਂਗੂ ਦਾ ਖਤਰਾ ਲੱਗਦਾ ਹੋਇਆ ਨਜ਼ਰ ਆਉਂਦਾ। ਡੇਂਗੂ ਨੂੰ ਵਿਗੜਨ ਦੀ ਵੇਟ ਨਹੀਂ ਕਰਨੀ ਚਾਹੀਦੀ। ਮੋਹਾਲੀ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।